ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਤੁਸੀਂ ਇਹ ਮੁਹਾਵਰਾ ਜ਼ਰੂਰ ਸੁਣਿਆ ਹੋਵੇਗਾ ਕਿ ਤਗੜੇ ਦਾ ਸੱਤੀ ਵੀਹੀਂ ਸੌ, ਭਾਵ ਕਿ ਤਗੜੇ ਆਦਮੀ ਦਾ ਹਰ ਥਾਂ ਤੇ ਬੋਲਬਾਲਾ ਹੁੰਦਾ ਹੈ। ਉਹ ਹਮੇਸ਼ਾ ਕਮਜ਼ੋਰ ਵਿਅਕਤੀਆਂ ਨੂੰ ਦਬਾਉਂਦਾ ਹੈ। ਫਿਰ ਇਹ ਕਮਜ਼ੋਰੀ ਭਾਵੇਂ ਸਰੀਰਕ ਤੌਰ ਤੇ ਹੋਵੇ ਤੇ ਭਾਵੇਂ ਮਾਨਸਿਕ ਤੌਰ ਤੇ ਹੋਵੇ। ਤਾਂ ਕਮਜ਼ੋਰ ਆਦਮੀ ਦੀਆਂ ਕਿਹੜੀਆਂ-ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਹਨ, ਆਓ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਪਹਿਲੀ ਗੱਲ ਇਹ ਹੈ ਕਿ ਮਾਨਸਿਕ ਤੌਰ ਤੇ ਕਮਜ਼ੋਰ ਬੰਦਾ ਹਮੇਸ਼ਾ ਦੂਜਿਆਂ ਤੋਂ ਸਲਾਹ ਲੈਣ ਦਾ ਆਦੀ ਹੁੰਦਾ ਹੈ ਤੇ ਆਪਣੇ ਫੈਸਲੇ ਆਪ ਨਹੀਂ ਕਰਦਾ। ਗੱਲ-ਗੱਲ ਤੇ ਦੂਜਿਆਂ ਤੋਂ ਸਲਾਹ ਲੈਣ ਵਾਲਾ ਬੰਦਾ ਅਕਸਰ ਹੀ ਨੁਕਸਾਨ ਉਠਾਉਂਦਾ ਹੈ ਤੇ ਕਈ ਵਾਰੀ ਮਜ਼ਾਕ ਦਾ ਪਾਤਰ ਵੀ ਬਣ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਦੋਸਤ, ਮਿੱਤਰ, ਰਿਸ਼ਤੇਦਾਰ ਤੇ ਸਮਾਜ ਦੇ ਲੋਕ ਇੰਨੇ ਸਿੰਸੀਅਰ ਨਹੀਂ ਰਹੇ ਕਿ ਉਹ ਸਦਾ ਕਿਸੇ ਨੂੰ ਨੇਕ ਸਲਾਹ ਹੀ ਦੇਣਗੇ। ਉਹ ਜਾਣਬੁੱਝ ਕੇ ਪੁੱਠੇ ਰਸਤੇ ਵੀ ਪਾ ਸਕਦੇ ਹਨ, ਜਿਸ ਨਾਲ ਨੁਕਸਾਨ ਹੋਣ ਦਾ ਖਤਰਾ ਵੱਧ ਜਾਂਦਾ ਹੈ। ਦੂਜੀ ਗੱਲ ਇਹ ਹੈ ਕਿ ਮਾਨਸਿਕ ਤੌਰ ਤੇ ਕਮਜ਼ੋਰ ਵਿਅਕਤੀ ਜਲਦੀ ਹੀ ਹੌਸਲਾ ਛੱਡ ਬੈਠਦੇ ਹਨ। ਅਸੀਂ ਅਕਸਰ ਦੇਖਦੇ ਹਾਂ ਕਿ ਕਈ ਵਿਅਕਤੀ ਕਿਸੇ ਕੰਮ ਵਿੱਚ ਥੋੜ੍ਹਾ ਘਾਟਾ ਪੈਣ ਤੇ ਜਾਂ ਫਿਰ ਜ਼ਿੰਦਗੀ ਵਿੱਚ ਕੁਝ ਗਲਤ ਵਾਪਰਨ ਤੇ ਹੌਸਲਾ ਛੱਡ ਬੈਠਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਸਭ ਕੁਝ ਖਤਮ ਹੋ ਗਿਆ ਹੈ ਤੇ ਹੁਣ ਜੀਣ ਦਾ ਕੋਈ ਹਾਲ ਨਹੀਂ ਰਿਹਾ, ਜਦੋਂ ਕਿ ਅਸਲੀਅਤ ਇਹ ਹੈ ਕਿ ਹਰ ਕੰਮ ਵਿੱਚ ਹਰ ਵੇਲੇ ਮੁਨਾਫਾ ਨਹੀਂ ਹੁੰਦਾ, ਸਗੋਂ ਨਫਾ ਤੇ ਨੁਕਸਾਨ ਨਾਲ-ਨਾਲ ਹੀ ਚੱਲਦੇ ਹਨ। ਇਸੇ ਤਰ੍ਹਾਂ ਜ਼ਿੰਦਗੀ ਵਿੱਚ ਵੀ ਹਰ ਵੇਲੇ ਸਭ ਕੁਝ ਚੰਗਾ ਨਹੀਂ ਹੁੰਦਾ, ਸਗੋਂ ਕਈ ਵਾਰੀ ਬੁਰਾ ਸਮਾਂ ਵੀ ਆਉਂਦਾ ਹੈ ਤੇ ਬੁਰੇ ਹਾਲਾਤ ਵੀ ਬਣ ਜਾਂਦੇ ਹਨ। ਪਰੰਤੂ ਮਾਨਸਿਕ ਤੌਰ ਤੇ ਕਮਜ਼ੋਰ ਵਿਅਕਤੀ ਨੈਗੇਟਿਵਲੀ ਸੋਚਣ ਲੱਗਦਾ ਹੈ ਤੇ ਕਈ ਵਾਰ ਡਿਪਰੈਸ਼ਨ ਵਿੱਚ ਵੀ ਚਲਾ ਜਾਂਦਾ ਹੈ। ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਸੁੱਖ ਦੁੱਖ ਜੀਵਨ ਰੂਪੀ ਸਿੱਕੇ ਦੇ ਦੋ ਪਾਸੇ ਹਨ ਤੇ ਹਰੇਕ ਵਿਅਕਤੀ ਨੂੰ ਇਹ ਤਨ ਦੇ ਕੱਪੜਿਆਂ ਵਾਂਗੂ ਹੰਢਾਉਣੇ ਪੈਂਦੇ ਹਨ। ਇਸੇ ਲਈ ਤਾਂ ਗੁਰੂ ਸਾਹਿਬਾਨ ਨੇ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਦਾ ਸੰਦੇਸ਼ ਦਿੱਤਾ ਸੀ, ਤਾਂ ਜੋ ਡਿਪਰੈਸ਼ਨ ਤੋਂ ਬਚਿਆ ਜਾ ਸਕੇ ਤੇ ਸਾਡਾ ਮਨ ਹਮੇਸ਼ਾ ਪੋਜ਼ਿਟਿਵ ਰਹੇ। ਤੀਜਾ ਪੁਆਇੰਟ ਨਸ਼ਿਆਂ ਦਾ ਹੈ। ਨਸ਼ਿਆਂ ਦਾ ਗੁਲਾਮ ਵਿਅਕਤੀ ਮਾਨਸਿਕ ਤੌਰ ਤੇ ਸਟਰੋਂਗ ਨਹੀਂ ਰਹਿ ਸਕਦਾ। ਉਹਦੇ ਮਨ ਵਿੱਚ ਹਮੇਸ਼ਾ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਅਜਿਹੇ ਨਸ਼ੇ ਦੇ ਆਦੀ ਲੋਕਾਂ ਵਿੱਚ ਫੈਸਲੇ ਲੈਣ ਦੀ ਸਮਰੱਥਾ ਬਹੁਤ ਘੱਟ ਜਾਂਦੀ ਹੈ ਤੇ ਉਹ ਦੂਜਿਆਂ ਦੀਆਂ ਸਲਾਹਾਂ ਤੇ ਵਧੇਰੇ ਡਿਪੈਂਡ ਹੋ ਜਾਂਦੇ ਹਨ, ਜਿਸ ਨਾਲ ਉਹਨਾਂ ਦਾ ਆਰਥਿਕ ਤੌਰ ਤੇ ਤੇ ਸਮਾਜਿਕ ਤੌਰ ਤੇ ਵੀ ਗ੍ਰਾਫ ਨੀਚੇ ਆਉਂਦਾ ਹੈ। ਸਿੱਟੇ ਵਜੋਂ ਲੋਕ ਅਜਿਹੇ ਵਿਅਕਤੀ ਤੋਂ ਥੋੜ੍ਹਾ ਦੂਰੀ ਬਣਾ ਕੇ ਹੀ ਰੱਖਣ ਲੱਗਦੇ ਨੇ। ਇਸ ਕਰਕੇ ਨਸ਼ਿਆਂ ਦਾ ਆਦੀ ਵਿਅਕਤੀ ਸਮਾਜ ਵਿੱਚ ਤੇ ਰਿਸ਼ਤੇਦਾਰਾਂ ਵਿੱਚ ਵੀ ਆਪਣੀ ਕਦਰ ਆਪ ਹੀ ਘਟਾ ਲੈਂਦਾ ਹੈ। ਇਸ ਕਰਕੇ ਨਸ਼ਿਆਂ ਤੋਂ ਦੂਰ ਰਹਿਣ ਦੇ ਵਿੱਚ ਹੀ ਭਲਾਈ ਹੁੰਦੀ ਹੈ।
ਲਾਸਟ ਪੁਆਇੰਟ ਇਹ ਹੈ ਕਿ ਆਪਣੀ ਸੋਚ ਪੋਜ਼ਿਟਿਵ ਰੱਖਣ ਵਾਲੇ ਵਿਅਕਤੀ ਹਮੇਸ਼ਾ ਫਾਇਦੇ ਵਿੱਚ ਹੀ ਰਹਿੰਦੇ ਹਨ। ਜਦੋਂ ਕੋਈ ਵਿਅਕਤੀ ਨੈਗੇਟਿਵਲੀ ਸੋਚਣ ਦਾ ਆਦੀ ਹੋ ਜਾਂਦਾ ਹੈ ਤਾਂ ਉਹਨੂੰ ਚੰਗੀਆਂ ਗੱਲਾਂ ਵਿੱਚ ਵੀ ਬੁਰਾਈ ਨਜ਼ਰ ਆਉਣ ਲੱਗਦੀ ਹੈ। ਅਜਿਹਾ ਵਿਅਕਤੀ ਕੋਈ ਵੀ ਕੰਮ ਪੱਕੇ ਇਰਾਦੇ ਨਾਲ ਸ਼ੁਰੂ ਨਹੀਂ ਕਰ ਪਾਉਂਦਾ, ਕਿਉਂਕਿ ਉਸ ਨੂੰ ਫਾਇਦੇ ਨਾਲੋਂ ਨਵਾਂ ਕੰਮ ਸ਼ੁਰੂ ਕਰਨ ਦੇ ਵਿੱਚ ਨੁਕਸਾਨ ਦਾ ਪਹਿਲੂ ਜ਼ਿਆਦਾ ਨਜ਼ਰ ਆਉਂਦਾ ਹੈ। ਇਸ ਲਈ ਨੈਗੇਟਿਵ ਥਿੰਕਿੰਗ ਨੂੰ ਬਾਏ-ਬਾਏ ਕਰਕੇ ਪੋਜ਼ਿਟਿਵ ਥਿੰਕਿੰਗ ਅਪਣਾਉਣ ਵਿੱਚ ਹੀ ਫਾਇਦਾ ਹੁੰਦਾ ਹੈ। ਅੰਤ ਦੇ ਵਿੱਚ ਇੱਕ ਵਿਗਿਆਨੀ ਚਾਰਲਸ ਡਾਰਵਿਨ ਦੇ ਸਿਧਾਂਤ ਸਰਵਾਈਵਲ ਆਫ ਦਾ ਫਿਟੈਸਟ ਦਾ ਜ਼ਿਕਰ ਕਰਨਾ ਜ਼ਰੂਰੀ ਸਮਝਦੇ ਹਾਂ। ਉਸ ਵਿਗਿਆਨੀ ਅਨੁਸਾਰ ਕੁਦਰਤ ਤਗੜੇ ਤੇ ਫਿੱਟ ਵਿਅਕਤੀਆਂ ਨੂੰ ਇਸ ਧਰਤੀ ਤੇ ਸਰਵਾਈਵ ਕਰਨ ਦਾ ਮੌਕਾ ਦਿੰਦੀ ਹੈ। ਇਸ ਲਈ ਸਾਨੂੰ ਮਾਨਸਿਕ ਕਮਜ਼ੋਰੀਆਂ ਦੂਰ ਕਰਕੇ ਤਗੜੇ ਤੇ ਫਿੱਟ ਬਣਨਾ ਚਾਹੀਦਾ ਹੈ, ਤਾਂ ਹੀ ਅਸੀਂ ਜ਼ਿੰਦਗੀ ਦਾ ਸਹੀ ਲੁਤਫ ਲੈ ਸਕਦੇ ਹਾਂ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।